ਕਮਰ ਪਿੰਟ ਸੇ ਕੋਲ ਠਾਨਾਗੜ ਸੰਕਰ ਜਲਾ ਸ਼ਾਲ ਪਰ ਘਰ ਵਿੱਚ ਰਹਿ ਰਿਹਾ ਸੀ 23 ਤਰੀਕ ਨੂੰ ਸਵੇਰੇ 10 ਵਜੇ ਇੱਕ ਫੋਨ ਆਦਾ ਮੈਨੂੰ ਟੈਲੀਕਮ ਵਿਭਾਗ ਤੋਂ ਕਹਿੰਦੇ ਤੁਹਾਡਾ ਇਹ ਜਿਹੜਾ ਫੋਨ ਹੈਗਾ ਨਾ ਕਿਸੇ ਨੇ ਹੈਂਗ ਕਰਕੇ ਹੋਰ ਫੜੇ ਨਾ ਦੇ ਖਾਤੇ ਵਗੈਰਾ ਖੋਲ ਲਏ ਬੜੀ ਬੰਬੇ ਚ ਐਫਆਈਆਰ ਦਰਜ ਹੋ ਗਈ ਫੋਨ ਬੰਬੇ ਜਾਣਾ ਪੈਣਾ ਮੈਂ ਕਹਿੰਦਾ ਮੈਂ ਤਾਂ ਬੰਬੇ ਜਾ ਨਹੀਂ ਸਕਦਾ ਉਹ ਕਹਿੰਦੇ ਤੁਹਾਡੀ ਇਨਸਪੈਕਟਰ ਨਾਲ ਗੱਲ ਕਰਾ ਦਿੰਨੇ ਉਨੇ ਇੱਕ ਕਮਰੇ ਚ ਮੈਨੂੰ ਲੈ ਗਿਆ ਵੀਡੀਓ ਕਾਲ ਦੇ ਉੱਪਰ ਰੱਖ ਕੇ ਗੱਲ ਕਰਨ ਲੱਗਾ ਕਹਿੰਦਾ ਨਹੀਂ ਤੁਹਾਨੂੰ ਸਾਨੂੰ ਆਰਡਰ ਹੈ ਕਿ ਤੁਹਾਨੂੰ 2 ਘੰਟੇ ਦੇ ਅੰਦਰ ਅੰਦਰ ਅਰੈਸਟ ਕੀਤਾ ਜਾਊਗਾ ਹੂੰ ਲਗਦਾ ਮੈਂ ਕਿੱਦਾਂ ਜਾ ਸਕਦਾ ਮੈਂ ਕਹਿੰਦਾ ਨਹੀਂ ਤੁਸੀਂ ਗਏ ਕਦੀ ਬੰਬੇ ਤੁਹਾਡਾ ਖਾਤਾ ਖੁੱਲਿਆ ਹੋਤਨਾ ਕਿ ਮੇਰਾ ਕੋਈ ਖਾਤਾ ਨਹੀਂ ਹੈ ਖੁੱਲਿਆ ਹੋਆ ਕਹਿੰਦਾ ਨਹੀਂ ਨਹੀਂ ਆ ਸਕਦੇ ਤਾਂ ਤੁਹਾਡੀ ਮੈਂ ਡੀਜੀਪੀ ਨਾਲ ਗੱਲ ਕਰਾ ਦਿੰਦਾ ਡੀਜੀਪੀ ਉਹ ਬੋਲਣ ਲੱਗਿਆ ਉਹਨੂੰ ਜਦੋਂ ਲੈ ਗੱਲ ਕਰਾਈ ਤਾਂ ਕਹਿੰਦਾ ਤੁਸੀਂ ਆ ਜਾਈਓ ਜੇ ਸਿਟੀ ਜੀ ਨੀ ਦਿੱਤਾ ਤੁਸੀਂ ਜੇ ਬੈਠ ਰਹਿਣ ਕੱਲੇ ਹੋਈ ਦਾ ਰੈਸਟੋਰੈਂਟ 2025 ਇਸ ਤੇ ਪਰ ਕੰਪਲੇਨ ਨਾ ਹੋਣੀ ਜਮਾ ਇੱਕ ਐਡਾ ਕਿ ਇੱਕ ਹੱਟ ਕਹਿੰਦਾ ਤੁਹਾਨੂੰ ਪਤਾ ਮੰ ਨਹੀਂ ਲਾਂਡਰਿੰਗ ਕੀ ਹੁੰਦੀ ਮੈਂ ਕਿ ਮੈਨੂੰ ਤਾਂ ਪਤਾ ਨਹੀਂ ਕਹਿੰਦਾ ਇੱਕ ਨਰੇਸ਼ ਗੋਇਲ ਦਾ ਬੰਦਾ ਤੁਹਾਡੀ ਉਮਰ ਦਾ ਹੀ ਇਹ ਕਹਿੰਦਾ ਉਹਨੇ 2 ਕਰੋੜ ਦੀ ਬੈਂਕ ਚ ਪਤਾ ਕੰਮ ਆ ਰਿਹਾ ਦਾ ਦੋ ਪੂਰੇ ਵਿੱਚ ਉਹਨੇ 2-2% ਕਰਕੇ ਤੁਹਾਡੇ ਖਾਤਿਆਂ ਦੇ ਵਿੱਚ 20-20 ਲੱਖ ਰੁਪਏ ਪਾਇਆ ਵਾ ਆ ਸਾਡੇ ਕੋਲ ਕਹਿੰਦੇ ਤੁਸੀਂ ਇਹ ਕਿਾਹ ਜਵਾਬ ਦੇਂਦੇ ਮੈਂ ਕਹਿੰਦਾ ਅਸੀਂ ਨਾ ਮੈਂ ਕਿਹਾ ਨਾ ਮੈਨੂੰ ਕਿਹਦਾ ਪਤਾ ਨਾ ਸਾਨੂੰ ਪਤਾ ਹੈ ਕੁਝ ਮੈਂ ਉਹਨੇ ਅੰਦਰ ਲੋਕ ਬੰਦ ਕਰ ਦੋ ਤੇ ਵੀਡੀਓ ਕਾਲ ਚਾਲੂ ਰੱਖਣਾ ਆਪਣਾ ਫੋਨ ਵੀ ਚਾਰਜ ਤੇ ਲਾ ਲਓ ਫੋਨ ਵੀ ਤੁਹਾਡਾ ਖਤਮ ਨਹੀਂ ਹੋਣਾ ਚਾਹੀਦਾ ਮੈਂ ਡਰ ਗਿਆ ਨਾ ਕਿ ਮੈਂ ਪਤਾ ਨਹੀਂ ਕੀ ਗੱਲ ਹੈ ਕਹਿੰਦੇ ਨਹੀਂ थाने ਫਾਰਮ ਨਹੀਂ ਕਰਨਾ ਹੈ ਤਾਂ ਐਂਦਾ ਕਰੋ ਕਿ ਸਾਰੇ ਆਪਣਾ ਬੈਂਕਡੀਆਂ ਕਾਪੀਆਂ ਕੀ ਕੀ ਉਹ ਦੇਈਂ ਚੈੱਕ ਬੁੱਕ ਲੈ ਕੇ ਆ ਜਾਓ ਤੇ ਸਾਰੇ ਮੈਂ ਕਹਿੰਦਾ ਸਾਰੇ ਕਾਊਂਟ ਕਰਨਾ ਹੁੰਗਾ ਬਾਅਦ ਵੀ ਸਾਡੇ ਕੋਲ ਕਿਆ ਨਿਕਲਦਾ ਉੱਥੇ ਕਿਆ ਨਿਕਲਣਾ ਮੈਂ ਉਹ ਦੇਖਣਾ ਹੁੰਗਾ ਤੂੰ ਉਹ ਸਾਰੇ ਉਹ ਮੇਰੇ ਤੋਂ ਲੈਣੇ ਤੋਂ ਬਾਅਦ ਮੈਂ ਕਿਰਵਾਸ ਹੋ ਗਿਆ ਕੰਨੇ ਨਹੀਂ ਹਰ ਜਾਨੀ ਹੂੰ ਤੁਹਾਡੀ ਤੁਸੀਂ ਕੈਸ਼ ਲਾਣੇ ਮੈਂ ਕਹਿੰਦਾ ਕਿ ਕੁਛ ਨਹੀਂ ਚਲਾਉਂਦਾ ਮੈਂ ਬਿਸਕੁਟ ਰੀਆ ਬਾਈਪੇ ਛੋਟੀ ਜੀ ਕੰਨਾ ਬੈਂਕ ਤੁਹਾਡਾ ਕਿੰਨੇ ਦੂਰ ਹੈ ਸਾਰਾ ਮੇਰੇ ਤੋਂ ਹੀ ਪੁੱਛ ਰਿਆ ਮੈਂ ਕਿਹਾ 10 ਕਿਲੋਮੀਟਰ ਹੈ ਹੁਣ ਤੁਸੀਂ ਅੰਦਾਜ਼ਾ ਕਰੋ ਕੁਝ ਨਹੀਂ ਕਰਨਾ ਕਿਸੇ ਨਾਲ ਗੱਲ ਨਹੀਂ ਕਰਨੀ ਨਾ ਕਿਸੇ ਨੂੰ ਬੁਲਾਣਾ ਕਿਸੇ ਨੂੰ ਵੀ ਤੁਹਾਡੀ ਆਪਣੀ ਸਿਕਿਉਰਿਟੀ ਹੈ ਪਰਸਨਲ ਸਿਕਿਉਰਿਟੀ ਹੋ ਸਕਦਾ ਤੁਹਾਡਾ ਕੋਈ ਭਾਈ ਤੁਹਾਡਾ ਲੜਕਾ ਜਾਂ ਬੇਟਾ ਕਿਸੇ ਵੀ ਕੋਈ ਦੋਸਤ ਨਾਲ ਗੱਲ ਕਰ ਦੇ ਕਿ ਉੱਥੇ ਉਹਦਾ ਵੀ ਉੱਥੇ ਫਾਤਾ ਖੋਲਿਆ ਵਜਾਤਾ ਕੋਈ ਦੱਸ ਦੇ ਤੁਹਾਡੇ ਪੈਸੇ ਹੈਗੇ ਇਸ ਕਰਕੇ ਮੈਂ ਮਿਹਨਤ ਢਾ ਲਿਆ ਉਹਨੇ ਤਪਕਾ ਲਿਆ ਮੈਂ ਨਾ ਮੈਂ ਬਾਈਫ ਨਾਲ ਗੱਲ ਕਰ ਸਕਿਆ ਕੱਖ ਨਹੀਂ ਉਹਨਾਂ ਕਹਿੰਦਾ ਹੁਣ ਤੁਸੀਂ ਇਹਨੂੰ ਫੋਨ ਨੋਈ ਸੀ ਤਰੇ ਚੱਲਦਾ ਹੀ ਰੱਖਣਾ ਇਹਨੂੰ ਜੇਬ ਵਿੱਚ ਪਾ ਲਓ ਤੇ ਹੁਣ ਤੁਸੀਂ ਚੱਲ ਜਾਓ 2 ਘੰਟੇ ਮੈਨੂੰ ਇੱਥੇ ਪਹੁੰਚਿਆ ਨਹੀਂ ਬੰਦ ਕੀਤਾ ਉਹਨੇ ਜਿਹੜਾ ਸਾਰਾ ਕੁਝ ਕਰ ਗਏ 2 ਘੰਟੇ 2 ਵਜੇ ਮੈਂ ਗਿਆ ਬੈਂਕ ਜਾ ਕੇ ਉੱਥੇ ਮੈਂ ਕਿਹਾ ਮੈਂ ਕਿ ਉੱਥੇ ਜਾ ਕੇ ਕੀ ਕਰਨਾ ਕਹਿੰਦੇ ਪਹਿਲਾਂ ਐਫਟੀ ਚੜਾ ਲੈਣੀ ਫਿਰ ਐਫਟੀ ਚੜਾ ਕੇ ਫਿਰ ਤੁਸੀਂ ਅਮਾਉਂਟ ਜੁੜਦਣਾ ਕਿ ਕਿੰਨਾ ਹੈ ਫਿਰ ਬਾਹਰ ਆ ਜਾਣਾ ਆਰਟੀਜੀਐਸ ਫਾਰਮ ਲੈਣਾ ਆਰਟੀਜੀਐਸ ਫਾਰਮ ਮੈਂ ਤੁਹਾਨੂੰ ਦੱਸੂਗਾ ਉਹੀ ਮੈਂ ਦੱਸ ਦਰਿ ਉਹੀ ਮੈਂ ਭਰਦਾ ਰਿਹਾ ਉਦੋਂ ਬਾਅਦ ਉਹਨੇ ਅੰਦਰ ਜਾ ਕੇ ਉੱਥੇ ਦੇ ਪੈਸੇ ਨਿਕਲ ਗਏ ਇਹ ਉੱਤਰੇ ਮੂਲਕਾ ਆਇਆ ਦਾ ਅਨੇਤ ਬਾਗ ਨੇ ਰਾਸਤੇ ਦੀ ਨਾਰੇ ਤਾ ਉਹਦੀ ਵੀਡੀਓ ਕਾਲ ਚੱਲਦੀ ਐ ਇੱਥੇ ਤੱਕ ਵੀ ਕਹਿੰਦਾ ਹੁਣ ਤੁਸੀਂ ਚੈੱਕ ਕਰੋ ਤੁਹਾਨੂੰ ਰਸੀਦ ਮਿਲ ਗਈ ਇਹਦੇ ਇੱਕ ਸੁਪਰੀਮ ਕੋਰਟ ਦੀ ਇੱਕ ਦਮੇਂ ਇੱਕ ਰਸੀਦ ਭਾਈ ਵੀ ਇਹਦੇ ਚ 10.5 ਲੱਖ ਦੀ ਫਿਰ ਕਹਿੰਦਾ ਕੱਲ ਫੇਰ ਮਿਲਾਂਗੇ ਸਵੇਰ ਨੂੰ 9 ਵਜੇ ਠੀਕ ਹੈ 9 ਵਜੇ ਫੇਰ ਤੋਂ ਫੋਨ ਆਇਆ ਕਹਿੰਦਾ ਹੁਣ ਤੁਸੀਂ 3 ਲੱਖ ਰੁਪਏ ਹੋਰ ਤਿਆਰ ਰੱਖੋ ਇਹ ਤੁਹਾਡੀ ਸਿਕਿਉਰਿਟੀ ਨਹੀਂ ਹਜਾ ਜਮ੍ਹਾਂ ਹੋਈ ਸਿਕਿਉਰਿਟੀ ਦੇ ਰਿਹਾ ਮੈਂ ਕਹਾਂ ਮੇਰੇ ਕੋਲ ਤਾਂ ਹੈ ਨਹੀਂ ਕਿੰਨੇ ਵਜੇ ਤੋ ਮੇਰੇ ਬੰਦੇ ਕਿਉਂ ਨਹੀਂ ਕਹੀ ਨੀ ਜਰਾ ਪੰਜ ਚਲਾਓ ਕੱ ਦੱਸੋ ਵੀ ਹਾਂ ਅਸੀਂ 2 ਵਜੇ ਤੱਕ ਦੇ ਦੇਵਾਂਗੇ ਅਸੀਂ ਕਹੇ 2 ਵਜੇ ਤੱਕ ਪ੍ਰਬੰਧ ਕਰਦੇ ਨੇ ਜਦ ਜਰਨ 2 ਵਜੇ ਫਿਰ ਫੋਨ ਆ ਗਿਆ ਅਸੀਂ ਕਹਿੰਦਾ ਹੋਇਆ ਕਹਿੰਦਾ ਮੈਂ ਕਿਹਾ ਸਾਡੇ ਕੋਲ ਪੈਸੇ ਨਹੀਂ ਹੋਏ ਕਿੰਨਾ ਟਾਈਮ ਚਾਹੀਦਾ ਮੈਂ ਕਿਹਾ ਉਹ ਦੀ ਨ ਟਰਕਾਣੇ ਮੈਂ ਕਿਹਾ 2 ਦਿਨ ਲੱਗਣਗੇ ਫਿਰ ਕੱਲ ਫਿਰ ਫੋਨ ਆਦੇ ਫਿਰ ਕੱਲ ਫਿਰ ਉਹਦਾ ਫੋਨ ਨਹੀਂ ਚੱਕਿਆ ਉਹਦੇ ਬਾਅਦ ਆਣੇ ਬੰਦ ਕਿੰਨੇ ਐਪਲੀਕੇਸ਼ਨ ਅਸੀਂ ਇੱਥੇ ਦਿੱਤੀ ਥਾਣੇ ਦੀ ਕੋਈ ਆ ਫਿਰ ਇੱਕ ਬੈਂਕ ਦੀ ਇੱਥੇ ਦੂਜੇ ਦੀ ਸਾਡੇ ਬੰਦੇ ਸੇਖਵਾਲ ਤੋਂ ਤੇ ਇੱਕ ਬਹੁਤ ਵੱਡਾ ਜੀ ਨੂੰ ਕਹਿੰਦੇ ਕਫਲਾ ਹੀ ਹੋਇਆ ਹੈ ਤੇ 10 ਲੱਖ 50 ਹਜ਼ਾਰ ਦਾ ਅਰਮੇਸ਼ ਲਾਲ ਜਿੱਤਾ ਸਾਡੇ ਚਾਚਾ ਮੇਰੇ ਪਿੰਡ ਸਿੱਖਵਾਲ ਤੋਂ ਅਸੀਂ ਇਹ ਕਹਿੰਦੇ ਵੀ ਸਾਡੇ ਜਿਹੜੇ ਬੀਪ ਦੇ ਵਿੱਚ ਇਹਦੇ ਨੇ ਕਈ ਜਿਹੜੇ ਮੁੱਦੇ ਐ ਇਹ ਆ ਚੁੱਕੇ ਐ ਕਿ ਜਿਹੜੇ ਅ ਝੂਠੇ ਜਿੱਦਾਂ ਪਾਸਪੋਰਟ ਬਣਾਉਂਦੇ ਜਾਂ ਆਧਾਰ ਕਾਰਡ ਬਣਾਉਂਦੇ ਜਾਂ ਪੈਨ ਕਾਰਡ ਜਾਂ ਫਿਰ ਏਟੀਐਮ ਕਾਰਡ ਜਿਹੜੇ ਸਾਡੇ ਵੀਡੀਓ ਕਾਲ ਆਉਣੀ ਆ ਵੀਡੀਓ ਕਾਲ ਤੋਂ ਜਿਹੜੇ ਸਾਡੇ ਜਿਹੜੇ ਸਿਆਣੇ ਵਿਅਕ ਹੈ ਉਹਨਾਂ ਨੂੰ ਜਿਹੜੇ ਬਾਹਰੋਂ ਕਾਲ ਕਰਕੇ ਬੰਦੇ ਵਸਾਰੇ ਐ ਅਸੀਂ ਇਹ ਸਰਕਾਰਾਂ ਤੋਂ ਯਾਹੀ ਬਿਸ਼ਾਅਤ ਨੂੰ ਮੰਗ ਕਰਦੇ ਆ ਜਿਹੜੀ ਕਾਨੂੰਨੀ ਜਿਹੜੀ ਕਾਰਵਾਈ ਹੈ ਇਹ ਕੀਤੀ ਜਾਣੀ ਚਾਹੀਦੀ ਜਿਹੜਾ ਸਾਡੇ ਚਾਚੇ ਦਾ 10 10 ਲੱਖ ਰੁਪਇਆ ਗਿਆ ਹੈ ਇਹ ਮੁੜ ਕੇ ਦਿਵਾਣਾ ਚਾਹੀਦਾ ਅਸੀਂ ਸਰਕਾਰ ਤੋਂ ਜਿੱਦਾਂ ਸਾਡੇ ਕਈ ਅਖਬਾਰਾਂ ਵਿੱਚ ਵੀ ਦਿਖਲੀ ਆਂਦਾ ਹੈ ਕਈ ਇਦਾਂ ਜਾਗਰਤ ਸਰਕਾਰਾਂ ਨੂੰ ਇਹ ਚੀਜ਼ਾਂ ਚਲਾਉਣੀਆਂ ਚਾਹੀਦੀਆਂ ਵੀ ਜਿਹੜੇ ਤੁਸੀਂ ਇਹ ਦੱਸਿਆ ਜਾਵੇ ਜਿਹੜੇ ਕੋ ਨਵੇਂ ਕਾਲ ਜਿੱਦਾ ਬਾਹਰੋਂ ਆਂਦੇ ਵਟਸਐਪ ਤੇ ਉਹ ਜਿਹੜੇ ਵਟਸਐਪ ਕਾਲਾਂ ਉਹ ਸਾਨੂੰ ਨਹੀਂ ਚੱਕਣੀਆਂ ਚਾਹੀਦੀਆਂ ਕੰਨੋ ਇਸ ਪਾਸੋਂ ਤੋਂ ਬੜਾ ਪਹੋ। ਕਾਹ ਵੱਡਾ ਆਧਾਰ ਕੱਟਣਾ ਨੰਬਰ ਆਹੀ ਮੈਨੂੰ ਆਧਾਰ ਕਾ ਨੰਬਰ ਦੱਸਤਾ। ਕੰਨਾ ਫਿਰ ਕੋਈ ਤੁਹਾਡੇ ਰਿਸ਼ਤੇਦਾਰ ਜਾਂ ਕੋਈ ਤੁਸੀਂ ਗਏ ਬੰਦੇ ਨੇ ਕਿ ਮੈਂ ਤਾਂ ਗਿਆ ਨਹੀਂ ਕਦੀ। ਮੈਂ ਇਦਾਂ ਕਰਨਾ ਸਾਰਾ ਕੁਝ ਮੈਂ ਤੇ ਹੀ ਲੈ ਲਿਆ ਸਟੇਟਮੈਂਟ ਕਿੰਨੇ ਪੈਸੇ ਆ ਠੀਕੇ ਬਈ। ਕੰਨਾ ਠੀਕ ਹੈ। ਇਹ ਨਹੀਂ ਹਜਾ ਹੁਣ ਕਿਹਾ ਵੀ ਮੈਨੂੰ ਦੇਣੇ ਆ ਪੈਸੇ ਕਿੱਲੇ ਜਾਣੇ ਕਾਹ। ਆਹ ਹੈ ਜਿਹਦਾ ਅਕਾਊਂਟ ਚ ਆ ਕੁੜੀ ਜਿਹਦੇ ਜਿਹਦੇ ਅਕਾਊਂਟ ਚ ਪੈਸੇ ਗਏ। ਆਹ ਦੇਖੋ। ਜੋਤੀ ਨਾ ਯੋਤੀ। ਆ ਦੇਖੋ ਸ਼ਮਾ ਦੀ ਕੁਰਸੀ ਆਪੋਟਾ ਜਿਹੜੇ ਮੈਨੂੰ ਆ ਬੰਦਾ ਇੱਕ ਉੱਤਰ ਦੱਸਿਆ ਕਿਹੜਾ ਦਿਨ ਨਰੇਸ਼ ਗੋਇਲ ਆਪੋਟਾ ਬੰਦਾ ਇਹਨੇ ਵਿਖਾ ਕੇ ਆ ਲਈ ਉਪਰ ਤੋਂ ਸਾਰਾ ਦੱਸ ਰਿਹਾ ਮੋਬਾਈਲ ਤੇ ਮੋਬਾਈਲ ਲਗਾਤਾਰ 60 ਸੈਕਿੰਡ ਚੱਲ ਰਿਹਾ ਵੀਡੀਓ ਕਾਲ ਚੱਲਦੀ ਰਹੀ ਇਹ ਦੇ ਵਿੱਚ